ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੈਂ ਖਾਈ ਫੇਮੇ ਤੋਂ ਆ ਤੇ ਸਾਡੇ ਪਿੰਡ ਦੋ ਡਰੋਨ ਡਿੱਗੇ ਨੇ ਤੇ ਬੜਾ ਤਕੜਾ ਧਮਾਕਾ ਹੋਇਆ ਤੇ ਇੱਕ ਘਰ ਦੇ ਵਿੱਚ ਡਿੱਗੇ ਨੇ, ਉਹ ਸਾਰਾ ਘਰ ਹੀ ਮੱਚ ਕੇ ਤਬਾਹ ਹੋ ਗਿਆ ਹੈ। ਤੇ ਚਾਰ ਡਰੋਨ ਉਹਨਾਂ ਸੱਟੇ ਨੇ ਮੀਰਾ ਹਨੂਰ, ਮੇਰੇ ਪਿੰਡ ਦੇ ਨਾਲ ਹੀ ਪਿੰਡ ਕਿਲੋਮੀਟਰ ਤੇ ਮੀਰਾ ਹਨੂਰ, ਤੇ ਉਹ ਚਾਰੇ ਦੇ ਚਾਰੇ ਡਿਸਫਿਊਜ਼ ਕਰ ਦਿੱਤੇ ਨੇ ਉਹਨਾਂ ਨੇ, ਫੌਜ ਨੇ। ਤੇ ਇਹ ਇੱਕ ਘਰ ਦੇ ਵਿੱਚ ਲਾਈਟ ਚੱਲਦੀ ਪਈ ਸੀ ਤੇ ਉਸੇ ਲਾਈਟ ਦੇ ਮੁਤਾਬਿਕ ਉਹਨਾਂ ਦੋ ਬ- ਡਰੋਨ ਸੱਟੇ ਨੇ ਤੇ ਸਾਰਾ ਘਰ ਹੀ ਮੱਚ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਤੇ ਖਾਈ ਦੇ ਵਿੱਚ ਪੂਰੀ ਹਿੱਲ ਡੁੱਲ ਬਹੁਤ ਜ਼ਿਆਦਾ ਹੋਈ ਪਈ ਏ। ਤੇ ਮੇਰੇ ਭਰਾ, ਬੇਨਤੀ ਸਾਰਿਆਂ ਨੂੰ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਲਾਈਟ ਨਾ ਜਗਾਓ ਤੇ ਸਾਰੇ ਚੁੱਪ ਕਰਕੇ ਆਪਦੇ ਘਰਾਂ 'ਚ ਬਹਿ ਬੈਠੋ, ਪਰ ਬ- ਬਵੋ ਕਮਰਿਆਂ 'ਚੋਂ ਬਾਹਰ ਕਿ ਤੁਹਾਨੂੰ ਕੋਈ ਚੀਜ਼ ਦਿਖੇ ਤੇ ਛੱਤਾਂ ਥੱਲੇ ਨਾ ਵੜਿਆ ਜੇ। ਤੇ ਅੱਜ ਦੀ ਰਾਤ ਇੱਕ ਦੋ ਰਾਤਾਂ ਜਿਹੜੀਆਂ ਹੈਗੀਆਂ, ਮੇਰੇ ਭਰਾ ਸੇਫ ਰਵੋ ਤੇ ਮਹਾਰਾਜ ਸੁੱਖ ਰੱਖੇ। ਅਰਦਾਸ ਕਰੋ ਕਿ ਮਹਾਰਾਜ ਭਲੀ ਕਰੇ ਪੰਜਾਬ ਲਈ।
ਇੱਧਰ ਪੈਪ ਜਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀ।
ਹੈ? ਇੱਧਰ ਪੈਪ ਜਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀ।
ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੈਂ ਖਾਈ ਫੇਮੇ ਤੋਂ ਆ ਤੇ ਸਾਡੇ ਪਿੰਡ ਦੋ ਡਰੋਨ ਡਿੱਗੇ ਨੇ ਤੇ ਬੜਾ ਤਕੜਾ ਧਮਾਕਾ ਹੋਇਆ ਤੇ ਇੱਕ ਘਰ ਦੇ ਵਿੱਚ ਡਿੱਗੇ ਨੇ, ਉਹ ਸਾਰਾ ਘਰ ਹੀ ਮੱਚ ਕੇ ਤਬਾਹ ਹੋ ਗਿਆ ਹੈ। ਤੇ ਚਾਰ ਡਰੋਨ ਉਹਨਾਂ ਸੱਟੇ ਨੇ ਮੀਰਾ ਹਨੂਰ, ਮੇਰੇ ਪਿੰਡ ਦੇ ਨਾਲ ਹੀ ਪਿੰਡ ਕਿਲੋਮੀਟਰ ਤੇ ਮੀਰਾ ਹਨੂਰ, ਤੇ ਉਹ ਚਾਰੇ ਦੇ ਚਾਰੇ ਡਿਸਫਿਊਜ਼ ਕਰ ਦਿੱਤੇ ਨੇ ਉਹਨਾਂ ਨੇ, ਫੌਜ ਨੇ। ਤੇ ਇਹ ਇੱਕ ਘਰ ਦੇ ਵਿੱਚ ਲਾਈਟ ਚੱਲਦੀ ਪਈ ਸੀ ਤੇ ਉਸੇ ਲਾਈਟ ਦੇ ਮੁਤਾਬਿਕ ਉਹਨਾਂ ਦੋ ਬ- ਡਰੋਨ ਸੱਟੇ ਨੇ ਤੇ ਸਾਰਾ ਘਰ ਹੀ ਮੱਚ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਤੇ ਖਾਈ ਦੇ ਵਿੱਚ ਪੂਰੀ ਹਿੱਲ ਡੁੱਲ ਬਹੁਤ ਜ਼ਿਆਦਾ ਹੋਈ ਪਈ ਏ। ਤੇ ਮੇਰੇ ਭਰਾ, ਬੇਨਤੀ ਸਾਰਿਆਂ ਨੂੰ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਲਾਈਟ ਨਾ ਜਗਾਓ ਤੇ ਸਾਰੇ ਚੁੱਪ ਕਰਕੇ ਆਪਦੇ ਘਰਾਂ 'ਚ ਬਹਿ ਬੈਠੋ, ਪਰ ਬ- ਬਵੋ ਕਮਰਿਆਂ 'ਚੋਂ ਬਾਹਰ ਕਿ ਤੁਹਾਨੂੰ ਕੋਈ ਚੀਜ਼ ਦਿਖੇ ਤੇ ਛੱਤਾਂ ਥੱਲੇ ਨਾ ਵੜਿਆ ਜੇ। ਤੇ ਅੱਜ ਦੀ ਰਾਤ ਇੱਕ ਦੋ ਰਾਤਾਂ ਜਿਹੜੀਆਂ ਹੈਗੀਆਂ, ਮੇਰੇ ਭਰਾ ਸੇਫ ਰਵੋ ਤੇ ਮਹਾਰਾਜ ਸੁੱਖ ਰੱਖੇ। ਅਰਦਾਸ ਕਰੋ ਕਿ ਮਹਾਰਾਜ ਭਲੀ ਕਰੇ ਪੰਜਾਬ ਲਈ।
ਇੱਧਰ ਪੈਪ ਜਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਕੋਈ ਨਹੀਂ ਹੁੰਦਾ।
ਇੱਧਰ ਪੈਪ ਜ਼ਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਪਾਣੀ ਹੁੰਦਾ। ਪਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੈਂ ਖਾਈ ਫੇਮੇ ਤੋਂ ਆ ਤੇ ਸਾਡੇ ਪਿੰਡ ਦੋ ਡਰੋਨ ਡਿੱਗੇ ਨੇ ਤੇ ਬੜਾ ਤਗੜਾ ਧਮਾਕਾ ਹੋਇਆ ਤੇ ਇੱਕ ਘਰ ਦੇ ਵਿੱਚ ਡਿੱਗੇ ਨੇ, ਉਹ ਸਾਰਾ ਘਰ ਹੀ ਮੱਚ ਕੇ ਤਬਾਹ ਹੋ ਗਿਆ ਹੈ। ਤੇ ਚਾਰ ਡਰੋਨ ਉਹਨਾਂ ਸੱਟੇ ਨੇ ਮੀਰਾ ਹਨੂਰ, ਮੇਰੇ ਪਿੰਡ ਦੇ ਨਾਲ ਹੀ ਪਿੰਡ ਕਿਲੋਮੀਟਰ ਤੇ ਮੀਰਾ ਹਨੂਰ, ਤੇ ਉਹ ਚਾਰੇ ਦੇ ਚਾਰੇ ਡਿਫਿਊਜ਼ ਕਰ ਦਿੱਤੇ ਨੇ ਉਹਨਾਂ ਨੇ, ਫੌਜ ਨੇ। ਤੇ ਇਹ ਇੱਕ ਘਰ ਦੇ ਵਿੱਚ ਲਾਈਟ ਚੱਲਦੀ ਪਈ ਸੀ ਤੇ ਉਸੇ ਲਾਈਟ ਦੇ ਮੁਤਾਬਿਕ ਉਹਨਾਂ ਦੋ ਬ- ਡਰੋਨ ਸੱਟੇ ਨੇ ਤੇ ਸਾਰਾ ਘਰ ਹੀ ਮੱਚ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਤੇ ਖਾਈ ਦੇ ਵਿੱਚ ਪੂਰੀ ਹਿੱਲ ਡੁੱਲ ਬਹੁਤ ਜ਼ਿਆਦਾ ਹੋਈ ਪਈ ਏ। ਤੇ ਮੇਰੇ ਭਰਾ, ਬੇਨਤੀ ਸਾਰਿਆਂ ਨੂੰ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਲਾਈਟ ਨਾ ਜਗਾਓ ਤੇ ਸਾਰੇ ਚੁੱਪ ਕਰਕੇ ਆਪਦੇ ਘਰਾਂ 'ਚ ਬਹਿ ਬੈਠੋ, ਪਰ ਬ- ਬਵੋ ਕਮਰਿਆਂ 'ਚੋਂ ਬਾਹਰ ਕਿ ਤੁਹਾਨੂੰ ਕੋਈ ਚੀਜ਼ ਦਿਖੇ ਤੇ ਛੱਤਾਂ ਥੱਲੇ ਨਾ ਵੜਿਆ ਜੇ। ਤੇ ਅੱਜ ਦੀ ਰਾਤ ਇੱਕ ਦੋ ਰਾਤਾਂ ਜਿਹੜੀਆਂ ਹੈਗੀਆਂ, ਮੇਰੇ ਭਰਾ ਸੇਫ ਰਵੋ ਤੇ ਮਹਾਰਾਜ ਸੁੱਖ ਰੱਖੇ। ਅਰਦਾਸ ਕਰੋ ਕਿ ਮਹਾਰਾਜ ਭਲੀ ਕਰੇ ਪੰਜਾਬ ਲਈ।
ਇੱਧਰ ਪੈਪ ਜ਼ਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਪਾਣੀ ਹੁੰਦਾ। ਪਾਣੀ
ਇੱਧਰ ਪੈਪ ਜ਼ਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਪਾਣੀ ਹੁੰਦਾ। ਪਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੈਂ ਖਾਈ ਫੇਮੇ ਤੋਂ।